ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਗਰਮੀ ਸ਼ੁਰੂ ਹੋ ਗਈ ਹੈ ਜੀ ਤੇ ਮੇਨ ਜਿਹੜੇ ਚਿੱਚੜ ਬਹੁਤ ਪਸ਼ੂਆਂ ਦੇ ਲੱਗ ਚੁੱਕੇ ਆ ਜੀ। ਜਾਂ ਜਿਹੜੀ ਤੁਸੀਂ ਸਾਹਮਣੇ ਵਹਿੜ ਦੇਖ ਰਹੇ ਆ, ਇਹ ਪਰਸੋਂ ਮੈਲਾ ਮੂਤ ਗਈ ਸੀਗੀ ਜੀ, 2 ਦਿਨ ਹੋ ਗਏ। ਤੇ ਬਾਈ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਯਾਰ ਚਿੱਚੜ ਲੱਗੇ ਹੋਣਗੇ, ਕਹਿੰਦਾ ਵੀ ਨਹੀਂ ਟੀਕੇ ਲਾਏ ਆ ਬਾਈ ਤੇ ਨਹੀਂ ਚਿੱਚੜ ਤਾਂ ਇੱਕ ਵੀ ਹੈ ਨਹੀਂਗਾ। ਕੱਲ੍ਹ ਜਦੋਂ ਇਹਨਾਂ ਨੇ ਦੇਖਿਆ ਤਾਂ ਚਿੱਚੜਾਂ ਨਾਲ ਭਰੀ ਪਈ ਸੀ ਵਹਿੜ ਇਹ। ਉਹਦੇ ਮੈਂ ਟਰੀਟਮੈਂਟ ਕਰ ਗਿਆ, ਮੈਨੂੰ ਵੀ ਮਹਿਸੂਸ ਨਹੀਂ ਹੋਇਆ ਗਿਆ, ਮੈਂ ਤੈਨੂੰ ਕਹਿੰਦਾ ਨਾ ਮੇਰੇ ਕੋਲ ਟਾਈਮ ਸੀ, ਮੈਂ ਥੋੜ੍ਹਾ ਜਿਹਾ ਕਾਹਲੀ 'ਚ ਮੁੜ ਗਿਆ। ਪਰ ਕੱਲ੍ਹ ਬਾਈ ਨੇ ਮੈਨੂੰ ਦੱਸਿਆ, ਕਹਿੰਦਾ ਵੀ ਚਿੱਚੜ ਡਾਕਟਰ ਬਹੁਤ ਜ਼ਿਆਦਾ ਲੱਗੇ ਆ ਬਾਈ। ਤੇ ਚਿੱਚੜਾਂ ਬਿਨਾਂ ਕਨਫਰਮ ਆ ਵੀ ਮੈਲਾ ਨਹੀਂ ਪਸ਼ੂ ਮੂਤਦਾ ਜੀ ਤੇ ਨਾ ਗਲੈਂਡ ਬਣਨ। ਮੈਲਾ ਮੂਤ ਕੇ ਵਿੱਚ ਇਹਦੇ ਗਿਲਟੀਆਂ ਵੀ ਬਣ ਗਈਆਂ ਸੀਗੀਆਂ, ਠੀਕ ਆ। ਤੇ ਅਨੀਮਿਕ ਬਹੁਤ ਜ਼ਿਆਦਾ ਹੋ ਗਈ ਆ। ਖੁਸ਼ਦਿਲ ਸੂ ਖੋਲੀ ਆ ਨਿਸ਼ਾਨੀ ਲਾ ਲਿਆ ਕਰੋ ਜੀ। ਦੇਖੋ ਤੁਸੀਂ ਸੂ ਵੇਖ ਲਓ, ਪੀਲੀ ਹੋ ਗਈ ਆ ਜਮਾਂ ਇਹਦੀ। ਇਹ ਅਸੀਂ ਜਿੱਦੇ ਪਹਿਲੇ ਦਿਨ ਇਹ ਬਿਮਾਰ ਹੁੰਦੀ ਆ, ਉਹਦੇ ਦੀ ਸੂ ਗੁਲਾਬੀ ਸੀਗੀ। ਤੇ ਖੂਨ ਕਿੰਨੇ ਡੇਢ ਦਿਨ ਮੂਤਿਆ ਨੇ ਹਨਾ, ਡੇਢ ਦਿਨ ਵਾਂਗੂ ਇਹਨੇ ਮੈਲਾ ਮੂਤਿਆ ਜੀ, ਡੇਢ ਦਿਨ ਟਪਾ ਗਈ ਹੈ। ਚਲੋ ਹੁਣ ਅਸੀਂ ਕਵਰ ਤਾਂ ਕਰ ਲਈਏ, ਪੱਠੇ ਵੀ ਲੱਗ ਗਈ ਆ, ਮੂੰਹ ਮਾਰਨ ਲੱਗ ਗਈ ਆ। ਤੇ ਪਰ ਵਹਿੜ ਇਹ ਘੱਟੋ ਘੱਟ 2.5 2.75 ਕੁਆਂਟਲ ਦੀ ਵਹਿੜ ਹੋ ਗਈ ਸੀਗੀ, ਪੂਰੇ ਚੰਗੇ ਟੀਕੇ ਦੀ ਵਹਿੜ। ਅੱਗੇ ਵੀ ਬਾਈ ਦੇ ਘਰੋਂ ਆਪਾਂ ਵੀਡੀਓ ਪਾਈ ਸੀਗੀ ਤੁਹਾਨੂੰ। ਇਹ ਕਿਹੜੇ ਦੀ ਆ? ਇਹ 44 4 32 ਵਾਲੀ ਹੈ ਕਿ ਦੂਜੀ ਹੈ? ਹਾਂ, ਟਰੈਕਟਰ ਵਾਲੀ ਜੀ, PDF ਦੇ ਡੋਵੇ। ਹੁਣ ਤਾਂ ਮੂੰਹ ਮਾਰਨ ਲੱਗ ਗਈ ਹੈ ਜੀ ਪੱਠਿਆਂ ਨੂੰ ਤੇ ਕਵਰ ਕਰ ਲਈ ਹੈ। ਤੇ ਪਰ ਜੇ ਆਪਾਂ ਨੂੰ ਸਾਨੂੰ ਗਲੈਂਡ ਨਾ ਕਨਫਰਮ ਹੁੰਦੇ, ਦੂਜੇ ਦਿਨ ਗਲੈਂਡ ਕਨਫਰਮ ਹੋ ਗਏ ਸੀਗੇ ਤੇ ਫਿਰ ਚਾਂਸ ਹੈ ਨਹੀਂ ਸੀਗੇ ਜੀ ਵਹਿੜ ਦੇ। ਫਿਰ ਤੁਹਾਨੂੰ ਪਤਾ ਵੀ ਜਦੋਂ ਪਸ਼ੂ ਜ਼ਿਆਦਾ ਅਨੀਮਿਕ ਹੋ ਜੇ, ਅਨੀਮਿਕ ਤਾਂ ਹੁਣ ਵੀ ਬਹੁਤ ਹੋ ਗਈ, ਹੁਣ ਵੀ 104 ਟੈਂਪਰੇਚਰ ਸੀ। ਜਿੰਨਾ ਚਿਰ ਬੁਖਾਰ, ਮੈਂ ਜਿੰਨਾ ਚਿਰ ਖੂਨ ਆ ਪਸ਼ੂ 'ਚ ਉਨਾ ਚਿਰ ਹੀ ਬੁਖਾਰ ਹੋਣਾ, ਠੀਕ ਆ। ਹਜੇ ਕਹਿਣ ਦਾ ਮਤਲਬ ਆ ਵੀ ਉਹ ਤਦਾਰ 'ਤੇ ਸੀਗੀ ਵੀ ਆਪਾਂ ਇਹਨੂੰ ਸੈੱਟ ਕਰ ਸਕਦੇ ਸੀਗੇ। ਤੇ ਜਦੋਂ ਬਾਹਲਾ ਪਸ਼ੂ ਅਨੀਮਿਕ ਹੋ ਜੇ ਉਦੋਂ ਬੁਖਾਰ ਵੀ ਹੋਣੋਂ ਹਟ ਜਾਂਦਾ ਤੇ ਡੋਲੇ ਮਾਰਨ ਲੱਗ ਜਾਂਦਾ ਪਸ਼ੂ। ਤੇ ਇਹ ਸਾਰੇ ਕਾਰਨ ਹੈ ਚਿੱਚੜਾਂ ਦੇ ਹੀ ਆ। ਚਿੱਚੜਾਂ ਦਾ ਮੈਂ ਤੁਹਾਨੂੰ ਦੱਸਿਆ ਸੀ ਵੀ ਗਾਵਾਂ ਦੇ ਤੁਸੀਂ ਜ਼ਿਆਦਾਤਰ ਇੰਜੈਕਸ਼ਨ ਲਵਾ ਕੇ ਜਿਹੜਾ ਥੱਲੇ ਤੁਸੀਂ ਜੇ ਤੁਹਾਡੇ ਕੱਚਾ ਥਾਂ 'ਤੇ ਜਾਂ ਤੁਹਾਡੇ ਪੱਕਾ ਥਾਂ ਹੈ ਤਾਂ ਉੱਥੇ ਸਪਰੇਅ ਜ਼ਰੂਰ ਮਾਰੋ ਜੀ। ਬਾਅਦ 'ਚ ਧੁੱਪ ਲੱਗਣ ਤੋਂ ਬਾਅਦ ਉੱਥੇ ਪਸ਼ੂ ਬੰਨ੍ਹਿਆ ਕਰੋ। ਜਿਵੇਂ ਤੁਸੀਂ ਪਹਿਲਾਂ ਅੰਦਰ ਬੰਨ੍ਹਦੇ ਆ ਤਾਂ ਅੰਦਰ ਮਾਰ ਦਿਆ ਕਰੋ ਸਪਰੇਅ, ਜਦੋਂ ਬਾਹਰ ਪਸ਼ੂ ਬੰਨੇ ਵੇ ਆ ਧੁੱਪ ਲੱਗ ਜੇ ਉਹ ਥਾਂ ਨੂੰ ਵੀ ਪਸ਼ੂ ਚੱਟੇ ਨਾ। ਤੇ ਇੱਕ ਦਵਾਈ ਤੋਂ ਪਰਹੇਜ਼ ਕਰਿਆ ਕਰੋ। ਲੋਕ ਜਿਹੜੇ ਆਮ ਆਹ ਨਰਮੇ ਵਾਲੀਆਂ ਸਪਰੇਆਂ ਜਿਵੇਂ ਮੋਨੋ ਮੂਨੋ ਛਿੜਕ ਦਿੰਦੇ ਆ ਜੀ, ਤਾਂ DDP ਛਿੜਕ ਦਿੰਦੇ ਆ। ਆਹ ਦਿਨਾਂ 'ਚ ਬਹੁਤ ਦਿੱਕਤ ਆਉਂਦੀ ਆ। ਅੱਗੇ ਵੀ ਮੈਂ ਬਹੁਤ ਵਾਰੀ ਕੇਸ ਵੇਖਿਆ ਵੀ ਲੋਕ ਪਸ਼ੂ ਮਾਰ ਵੀ ਲੈਂਦੇ ਆ ਆਪਣੇ DDP ਦੇ ਚੱਕਰ 'ਚ, ਕਿਉਂ DDP gas ਬਣਾਉਂਦੀ ਹੁੰਦੀ ਆ। ਜਿਹੜੀ ਦਵਾਈ ਬਣੀ ਆ ਉਹੀ ਵਰਤਿਆ ਕਰੋ ਚਿੱਚੜਾਂ ਵਾਸਤੇ, ਜਿਵੇਂ ਬੂਟੈਕਸ ਆਉਂਦੀ ਹੈ ਜਾਂ ਬਹੁਤ ਦਵਾਈਆਂ ਆਉਂਦੀਆਂ। ਤੇ ਪਰ ਗਾਵਾਂ ਦੇ ਦਵਾਈ ਨਹੀਂ ਕਾਮਯਾਬ ਜੀ। ਗਾਵਾਂ ਦੇ ਚਮੜੀ 'ਚ ਤੁਹਾਨੂੰ ਪਤਾ ਵਾਲ ਬਾਹਲੇ ਹੁੰਦੇ ਆ, ਇਸ ਕਰਕੇ ਗਾਵਾਂ ਦੇ ਦਵਾਈ ਕਾਮਯਾਬ ਨਹੀਂ ਗੀ। ਤੇ ਗਾਵਾਂ ਦੇ ਜ਼ਿਆਦਾ ਇੰਜੈਕਸ਼ਨ ਹੀ ਲਵਾਇਆ ਕਰੋ, ਥੋੜ੍ਹਾ ਜਿਹਾ ਲਿਵਰ 'ਤੇ ਇਫੈਕਟ ਪਾਉਂਦਾ, ਲਿਵਰ ਟੌਨਿਕ ਵਗੈਰਾ ਦੇ ਦਿਆ ਕਰੋ। ਤੇ ਪ੍ਰੈਗਨੈਂਸੀ ਵੀ ਸੇਫ ਹੁੰਦੀ ਹੈ, ਐਡੀ ਗੱਲ ਨਹੀਂ ਹੁੰਦੀ ਕਿ ਟੀਕਾ ਚਿੱਚੜਾਂ ਦਾ ਪਸ਼ੂ ਮੈਂ ਤਾਂ ਗੱਭਣ ਪਸ਼ੂ 'ਤੇ ਵੀ ਲਾ ਦਿੰਦਾ, ਐਡੀ ਕੋਈ ਦਿੱਕਤ ਨਹੀਂ ਆਉਂਦੀ। ਕਿਉਂ ਹੁਣ ਜਿਵੇਂ ਡਿਊਰਾਮੈਕਟਨ ਵਰਗੇ ਟੀਕੇ ਆ ਗਏ ਆ ਜੀ, ਬਹੁਤ ਐਡਵਾਂਸ ਆ ਗਏ ਆ। ਤੇ ਪਰ ਤੁਸੀਂ ਜਿਹੜਾ ਇਹ ਟੀਕਾ ਵਰਤਣਾ, ਇਹ ਜਦੋਂ ਪਸ਼ੂ 'ਤੇ ਤੁਸੀਂ ਟੀਕਾ ਲਵਾਉਣਾ, ਉਦੋਂ ਇਹ ਚੀਜ਼ ਦਾ ਖਿਆਲ ਰੱਖਿਆ ਕਰੋ ਵੀ ਪਸ਼ੂ ਤੁਹਾਡਾ ਛਾਵੇਂ ਖੜ੍ਹਾ ਹੋਣਾ ਚਾਹੀਦਾ।
ਠੀਕ ਹੈ। ਨਹੀਂ ਤਾਂ ਤੁਹਾਡਾ ਉਹ ਟੀਕਾ ਜੇ 1% ਵੀ 1 ਮਿੰਟ ਉਹ 'ਤੇ ਧੁੱਪ ਪੈ ਗਈ ਹੈ ਸਿਰੰਜ 'ਚ ਪਾਏ ਟੀਕੇ 'ਤੇ, ਤਾਂ ਉਹ ਟੀਕੇ ਨੇ ਕੰਮ ਨਹੀਂ ਕਰਨਾ ਜੀ। ਕਈ ਵੀਰ ਕਹਿ ਦਿੰਦੇ ਆ ਵੀ ਯਾਰ ਬਾਈ ਸਾਡੇ ਟੀਕੇ ਨਾਲ ਫਰਕ ਨਹੀਂ ਪਿਆ ਜਾਂ ਚਿੱਚੜ ਨਹੀਂ ਲੱਥੇ, ਹੈ ਨਾ। ਤੇ ਉਹ ਇਹ ਕਾਰਨ ਹੁੰਦਾ ਜੀ ਜਿਹੜਾ ਤੁਹਾਨੂੰ ਦੱਸਿਆ ਵੀ ਜੇ ਪਸ਼ੂ ਮੰਨ ਕੇ ਚਲੋ ਧੁੱਪੇ ਖੜਾ ਤਾਂ ਟੀਕੇ ਤੇ ਸਿਰੰਜ 'ਚ ਉਹ ਜਿਹੜੀ ਤੁਸੀਂ ਵੈਲ ਵੇਖੋਗੇ ਜਿਹੜੀ ਚਿੱਚੜਾਂ ਦੇ ਟੀਕੇ ਵਾਲੀ, ਉਹ ਅੰਬਰ ਕਲਰ ਦੀ ਤਾਂ ਹੀ ਬਣਾਈ ਹੁੰਦੀ ਹੈ ਜੀ। ਤੇ ਇਹ ਚੱਕਰ ਹੁੰਦਾ ਵੀ ਜੇ ਪਸ਼ੂ ਦੇ ਤੁਹਾਡਾ ਟੀਕਾ ਨਹੀਂ ਕੰਮ ਕਰ ਰਿਹਾ, ਠੀਕ ਹੈ, ਤੇ ਚਿੱਚੜਾਂ ਤੋਂ ਬਿਮਾਰੀਆਂ ਬਹੁਤ ਲੱਗਦੀਆਂ ਜੀ। ਮੇਨ ਤੁਹਾਨੂੰ ਮੈਂ ਦੱਸਤਾ ਵੀ ਇਹ ਦੋ ਬਿਮਾਰੀਆਂ, ਰੈੱਡ ਵਾਟਰ ਦਾ ਕੇਸ ਤੇ ਗਲੈਂਡ ਬਣ ਜਾਣੇ ਪਸ਼ੂ ਦੇ। ਗਲੈਂਡ ਦਾ ਖਾਸ ਕਰ ਧਿਆਨ ਰੱਖਿਆ ਕਰੋ, ਜੇ 2 ਦਿਨ ਪਸ਼ੂ ਨੂੰ ਬੁਖਾਰ ਹੁੰਦਾ, ਮੈਲਾ ਨਹੀਂ ਵੀ ਮੂਤਦਾ ਤੇ ਪਸ਼ੂ ਮਿੱਟੀ ਖਾਣੀ ਸ਼ੁਰੂ ਕਰ ਗਿਆ, ਤਾਂ ਸਮਝ ਲਓ ਉਹਦੇ ਗਲੈਂਡ ਬਣ ਚੁੱਕੇ ਆ ਜੀ। ਆਪਦੇ ਡਾਕਟਰ ਨਾਲ ਕੰਸਰਨ ਕਰਕੇ ਉਹਦੇ ਤੁਸੀਂ ਬੂਟਾਲੈਕਸ ਵਗੈਰਾ ਜਾਂ ਕੋਈ ਵੀ ਜਿਹੜਾ ਟਰੀਟਮੈਂਟ ਡਾਕਟਰ ਤੁਹਾਡਾ ਕਰਦਾ, ਬੂਟਾਲੈਕਸ ਤਾਂ ਚਲੋ ਲੱਗਣਾ ਹੀ ਲੱਗਣਾ ਉਹਦੇ ਤੇ, ਆਇਰਨ ਟੌਨਿਕ ਸ਼ੁਰੂ ਕਰ ਦਿਓ ਉਹਦੇ ਨਾਲ, ਠੀਕ ਆ, ਵੀ ਪਸ਼ੂ ਅਨੀਮਿਕ ਨਾ ਹੋਵੇ। ਜੇ ਪਸ਼ੂ ਇੱਕ ਵਾਰੀ ਅਨੀਮਿਕ ਹੋ ਗਿਆ, 2 ਤੋਂ 3 ਗ੍ਰਾਮ ਖੂਨ ਰਹਿ ਗਿਆ, ਫਿਰ ਪਸ਼ੂ ਨੇ ਕਵਰ ਨਹੀਂ ਹੋਣਾਗਾ, ਫਿਰ ਬਹੁਤ ਔਖਾ ਮਾੜੇ ਹਾਲਾਤ ਹੋ ਜਾਂਦੇ ਆ ਜੀ। 5 ਤੋਂ ਪਲੱਸ ਜਿਹੜਾ ਪਸ਼ੂ 'ਚ ਖੂਨ ਹੈਗਾ 6 ਗ੍ਰਾਮ ਤੱਕ, ਉਹ ਪਸ਼ੂ ਦਾ ਕਵਰ ਹੋ ਜਾਊਗਾ ਟਰੀਟਮੈਂਟ ਨਾਲ। ਦੇਖ ਲਓ ਤੁਸੀਂ ਵੈੜ ਹੁਣ ਸਹੀ ਹੈ ਜਮਾ ਇਹ। ਤੇ ਕੱਲ ਮੰਨ ਕੇ ਚੱਲੋ ਵੀ ਬਹੁਤ ਜ਼ਿਆਦਾ ਬੁਰਾ ਹਾਲ ਸੀ ਵੈੜ ਦਾ, ਕਿ ਨਹੀਂ ਖੁਸ਼ਦਿਲ? ਪੂਰਾ ਹੀ ਸੀ, ਹਨਾ, ਵੀ ਐ ਲੱਗਦਾ ਸੀਗਾ ਵੀ ਵੈੜ ਉੱਠਣੀ ਨਹੀਂ ਗੀ, ਵੀ ਬਹੁਤ ਔਖੀ ਹੈ। ਚਲੋ ਵੈੜ 'ਚ ਜਾਨ ਸੀਗੀ, ਬਾਈ ਦੀ ਸੇਵਾ ਬਹੁਤ ਚੰਗੀ ਹੈ, ਤਾਂ ਕਰਕੇ ਵੈੜ ਚਲੋ ਹੁਣ ਤਾਂ ਪੱਠਿਆਂ ਨੂੰ ਰਮਦੀ ਹੈ। ਦੇਖੋ ਵੀ ਵਧੀਆ ਇਹਨੇ ਫੀਡ ਫੂਡ ਖਾਂਦੀ ਹੈ ਨਾ ਡੇਲੀ, ਤੇ ਸਹੀ ਰਹਿ ਜੂਗੀ ਵੈੜ, ਕੋਈ ਦਿੱਕਤ ਨਹੀਂ ਆਉਣੀਗੀ। ਪਰ ਹੋਇਆ ਇਹ ਕੰਮ ਚਿੱਚੜਾਂ ਨਾਲ ਹੈ। ਤੇ ਇੱਕ ਤੁਸੀਂ ਜਿਹੜੇ ਖੁੱਲੇ ਛੱਡਦੇ ਆ, ਬਾਈ ਦੀ ਵੀ ਹੁਣੇ ਖੁੱਲੀ ਛੱਡੀ ਸੀਗੀ, ਜਿਹੜੇ ਪਸ਼ੂ ਬਾਈ ਖੁੱਲੇ ਛੱਡਦੇ ਉਹ ਜ਼ਰੂਰ ਧਿਆਨ ਰੱਖਿਆ ਕਰੋ ਸਵੇਰ ਸ਼ਾਮ ਪਸ਼ੂ ਦਾ ਵੀ ਮੈਲਾ ਤਾਂ ਨਹੀਂ ਮੂਤ ਰਿਹਾ। ਕਈ ਵਾਰੀ ਇੱਕ ਚਿੱਚੜ ਵੀ ਲੱਗਿਆ ਹੁੰਦਾ, ਆਪਾਂ ਨੂੰ ਇਹ ਹੁੰਦਾ ਵੀ ਯਾਰ ਚਿੱਚੜ ਹੈ ਨਹੀਂਗਾ, ਇੱਕ ਚਿੱਚੜ ਨਾਲ ਵੀ ਪਸ਼ੂ ਮੈਲਾ ਮੂਤ ਜਾਂਦਾ, ਠੀਕ ਹੈ। ਤੇ ਜੇ ਮੈਲਾ ਮੂਤੇ ਨੂੰ 2 ਦਿਨ ਟੱਪ ਗਏ ਜੀ, ਕਾਲਾ ਕਰ ਗਈ ਬਾਥਰੂਮ, ਤਾਂ ਫਿਰ ਉੱਥੇ ਹੱਲ ਨਹੀਂ ਹੁੰਦਾਗਾ ਪਸ਼ੂ ਦਾ। ਦੇਖੋ ਇਹ ਜਮਾਂ ਪੀਲੀ ਹੋ ਗਈ ਆ ਗਾਂ ਇੱਥੋਂ, ਆਹ ਵੇਖ ਲਓ, ਆਹ ਗੁਲਾਬੀ ਹੁੰਦਾ ਜੀ ਥਾਂ ਇਹਨਾਂ ਦੇ ਤੇ, ਪਰ ਇਹ ਪੀਲੀ ਹੋ ਗਈ ਆ ਵੈੜ, ਤੇ ਤਗੜੀ ਵੈੜ ਕਰਕੇ ਚਲੋ ਕੱਢ ਗਈ ਆ। ਤੇ ਇੱਕ ਬਾਈ ਦੀ ਵੈੜ ਫਲ ਵੀ ਸਿੱਟ ਗਈ ਹੈ, ਬਹੁਤ ਚੰਗੀ ਵੈੜ ਸੀ ਆਹ। ਇਹ ਫਲ ਸਿੱਟੇ ਬਾਰੇ ਤੁਹਾਨੂੰ ਇਹ ਦੱਸਦੇ ਜੀ, ਜੇ ਪਸ਼ੂ ਇੱਕੇ ਦਮ ਸਾਰਾ ਪਸ਼ੂ ਫਲ ਸਿੱਟ ਜਾਂਦਾ ਵੀ ਅੰਦਰੋਂ ਇਨਫੈਕਸ਼ਨ ਨਹੀਂ ਆਉਂਦੀ, ਤਾਂ ਪਸ਼ੂ ਅਗਲੇ 2 ਦਿਨਾਂ 'ਚ ਹੀਟ 'ਚ ਆ ਜਾਂਦਾ। ਅੰਦਰੋਂ ਚੈੱਕ ਕਰਾ ਕੇ ਤੁਸੀਂ ਟੀਕਾ ਵੀ ਭਰਾ ਸਕਦੇ ਆ, ਤੇ ਅਸੀਂ ਟੀਕਾ ਭਰਤਾ, ਇਹਨੇ ਗੱਭਣ ਰਹਿ ਜਾਣਾ ਜੀ। ਵਧੀਆ ਟੀਕੇ ਤੇ ਗੱਭਣ ਸੀ। ਕਿਹੜੇ ਤੇ ਗੱਭਣ ਸੀ ਖੁਸ਼ਦਿਲ? ਉਹ ਲੈਵਰ ਪੀ ਤੇ ਗੱਭਣ ਸੀਗੀ ਜੀ। ਇਹਨੇ ਬਾਈ ਨੇ ਇੱਥੋਂ ਡੇਅਰੀ ਪ੍ਰੋਟੀਨ ਚਾਲੂ ਕਰਤੀ ਇਹਨੂੰ, ਥੋੜਾ ਜਿਹਾ weight ਪਹਿਲਾਂ ਹੀ ਓਵਰ ਸੀਗਾ, ਉਹਦੇ ਕਰਕੇ ਥੋੜੀ ਜਿਹੀ ਦਿੱਕਤ ਇਹਨੂੰ ਆ ਗਈ ਆ। ਤੇ ਥੋੜਾ ਜਿਹਾ ਧਿਆਨ ਰੱਖਿਆ ਕਰੋ 3 ਮਹੀਨਿਆਂ ਤੱਕ ਚਲੋ ਉਹ ਜੀ ਖੁਰਾਕ ਕੋਈ ਨਾ ਪਾਇਆ ਕਰੋ ਪਸ਼ੂ ਨੂੰ ਜਿਹੜੀ ਪਸ਼ੂ ਨੂੰ ਇਫੈਕਟ ਕਰੇ। ਤੇ ਆਇਰਨ ਟੌਨਿਕ ਤੇ ਲਿਵਰ ਟੌਨਿਕ ਰੈਗੂਲਰ ਕਰ ਦਿਓ ਜੀ, ਜ਼ਰੂਰੀ ਕਰ ਦਿਓ। ਤੇ ਸ਼ੱਕਰ ਸ਼ੁੱਕਰ ਘੋਲ ਕੇ ਰਾਤ ਨੂੰ ਕੁੱਜੇ 'ਚ ਰੱਖ ਲਿਆ ਕਰੋ, ਪਸ਼ੂਆਂ ਨੂੰ ਪਿਆਇਆ ਕਰੋ। ਇਹ ਚੀਜ਼ਾਂ ਦਾ ਧਿਆਨ ਰੱਖੋ ਗਰਮੀ 'ਚ, ਤੇ ਚਿੱਚੜਾਂ ਦਾ ਖਾਸ ਕਰ ਧਿਆਨ ਰੱਖੋ, ਡੀਵੋਰਮਿੰਗ ਕਰੀ ਰੱਖੋ ਪਸ਼ੂ ਦੀ, ਠੀਕ ਆ। ਤੇ ਲਿਵਰ ਟੌਨਿਕ ਨਾਲ ਜ਼ਰੂਰ ਦਿਓ। ਤੇ ਖੁਰਾਕ ਦਾ ਥੋੜਾ ਜਿਹਾ ਬਈ ਜਿਹੜਾ ਸਿਆਲਾਂ 'ਚ ਜਿਵੇਂ ਤੁਸੀਂ ਖੁਰਾਕ ਪਾਉਣੇ ਆ, ਉਹਦੇ ਤੋਂ ਆਪਾਂ ਨੂੰ ਥੋੜਾ ਜਿਹਾ ਘਟਾਉਣਾ ਪੈਣਾ। ਆਪਣੇ ਤੇ ਹੁੰਦੇ ਆ ਪਸ਼ੂ, ਜੇ ਆਪਾਂ ਖੁਰਾਕ ਜ਼ਿਆਦਾ ਪਾਈ ਜਾਂਦੇ ਆ ਤਾਂ ਦਿੱਕਤ ਆਊਗੀ, ਹਨਾ। ਇਹ ਟਾਈਮ 'ਚ ਪਚਦਾ ਨਹੀਂਗਾ ਪਸ਼ੂਆਂ ਨੂੰ, ਤੂੜੀ ਤਾੜੀ ਕੱਢੀ ਜਾਂਦੇ ਆ ਤੇ ਫਿਰ ਦਿੱਕਤ ਵਧੂਗੀ, ਹਨਾ। ਤੇ ਮੇਨ ਚਿੱਚੜਾਂ ਤੇ ਵੀਡੀਓ ਬਣਾਈ ਸੀਗੀ ਜੀ। ਚਿੱਚੜਾਂ ਵਾਸਤੇ ਜਿਹੜੀ ਦਵਾਈ ਆ, ਤੁਸੀਂ ਬਸ ਗਾਵਾਂ ਦੇ ਤਾਂ ਜੇ ਦਵਾਈ ਤੁਸੀਂ ਲਾਉਣੀ ਹੈ ਤਾਂ ਰੀੜ੍ਹ ਦੀ ਹੱਡੀ ਵਾਲੀ ਦਵਾਈ ਲਾਓ, ਤੇ ਨਹੀਂ ਤਾਂ ਤੁਸੀਂ ਜਿਹੜੀ ਉਹ ਲੀਰ ਨਾਲ ਦਵਾਈ ਲਾਉਣੇ ਆ ਤਾਂ ਉਹ ਲੇਵੇ ਲੂਵੇ ਦਾ ਤਾਂ ਕੰਮ ਕਰ ਜੂਗੀ, ਜਿਹੜੇ ਚਮੜੀ ਤੇ ਚਿੱਚੜ ਹੈਗੇ ਆ ਉਹਨਾਂ 'ਚ ਦਵਾਈ ਨੇ ਕੰਮ ਨਹੀਂ ਕਰਨਾਗਾ। ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ। ਆਇਰਨ ਟੌਨਿਕ ਤੇ ਲਿਵਰ ਟੌਨਿਕ ਰੈਗੂਲਰ ਕਰ ਦਿਓ ਜੀ। ਬਫਰ ਜਿਹੜੇ ਬੰਦੇ ਚਾਰ ਪਾਉਂਦੇ ਆ, ਬਫਰ ਰੈਗੂਲਰ ਪਾਓ ਉਹਨੂੰ, ਠੀਕ ਹੈ। ਚਾਰ ਵੈਸੇ ਪਰਹੇਜ਼ ਹੀ ਕਰੋ, ਇਹਨਾਂ ਦਾ ਚਾਰ ਬੰਦ ਹੀ ਕਰਾਇਆ ਜੀ। ਥੋੜ੍ਹੀ ਜਿਹੀ ਰਿਪੀਟ ਬਰੀਡਿੰਗ ਦੀ ਸਮੱਸਿਆ ਵੀ ਬਾਈ ਦੇ ਹੈਗੀ ਆ। ਉਹ ਵਹਿੜ ਨੂੰ, ਉਹ ਜਿਹੜੀ ਵਹਿੜ ਸਾਹਮਣੇ ਖੜ੍ਹੀ ਆ, ਉਹਦੇ ਅਸੀਂ ਮੰਨ ਲਓ ਹੁਣ ਟੀਕਾ ਲਾਇਆ ਵਿਆ ਤੇ ਪਰ ਹੋ ਸਕਦਾ ਐਤਕੀ ਗੱਭਣ ਹੋ ਜੇ, ਪਰ ਉਹ ਬਹੁਤ ਜ਼ਿਆਦਾ ਓਵਰਵੇਟ ਹੋਇਆ ਵਿਆ। ਤੇ ਉਹ ਮੱਝ ਤੇ ਵਹਿੜ ਥੋੜ੍ਹੀ ਰਿਪੀਟ ਕਰ ਰਹੀਆਂ, ਤਾਂ ਹੀ ਕਰ ਰਹੀਆਂ ਵੀ ਚਾਰ ਜ਼ਿਆਦਾ ਬਾਈ ਨੇ ਬਹੁਤ ਜ਼ਿਆਦਾ ਪਾਇਆ। ਕਹਿੰਦੀ ਬਾਈ ਦੀ ਸੇਵਾ ਬਹੁਤ ਜ਼ਿਆਦਾ ਆ ਵੀ ਪਸ਼ੂ ਤੁਹਾਡੇ ਸਾਹਮਣੇ ਹੀ ਦਿਸੀ ਜਾਂਦੇ ਆ ਤੁਹਾਨੂੰ, ਤੇ ਓਵਰਵੇਟ ਵੀ ਪਸ਼ੂ ਨੂੰ ਕਈ ਵਾਰੀ ਖਰਾਬ ਕਰਦਾ। ਤੇ ਇਹ ਤੁਹਾਨੂੰ ਇਹ ਦੋ ਚੀਜ਼ਾਂ ਦੱਸੀਆਂ ਜੀ, ਜਿਹੜੇ ਪਸ਼ੂ ਤੁਹਾਡੇ ਗੱਭਣ ਹੈ ਤੁਸੀਂ ਟੀਕੇ ਨਾ ਲਵਾਓ ਉਹਨਾਂ ਦੇ, ਪ੍ਰੋਜੈਸਟਰੋਨ ਪਾਊਡਰ ਕੋਈ ਵੀ ਦੇ ਸਕਦੇ ਆ, ਜਿਵੇਂ ਗੈਸਟਾਪਰੋਜਨ ਪਾਊਡਰ ਹੈ, ਇਹੋ ਜਿਹੇ ਦੋ। ਤੇ ਆਹ ਦੇਖੋ ਤੁਸੀਂ ਗੋਹਾ ਐ ਚਿੱਟਾ ਕਰ ਗਈ, ਇਹਨੇ ਗਾਲਾ ਨਹੀਂ ਨਾ ਕੀਤਾ ਗਾ। ਜਿਹੜੀ ਉਹ ਵਹਿੜ ਹੈ ਮੈਲਾ ਮੂਤਣ ਵਾਲੀ, ਦੇਖੋ ਇਹ ਤਾਂ ਕੀਤਾ ਜੀ ਇਹਨੇ ਵੀ ਗਾਲਾ ਨਹੀਂ ਕੀਤਾ ਗਾ। ਹੁਣ ਤਾਂ ਪੱਠੇ ਪੁੱਠੇ ਲੱਗ ਗਈ ਆ ਖਾਣ, ਰੱਬ ਸੁੱਖ ਰੱਖੇ, ਵਹਿੜ ਸੈੱਟ ਹੋ ਜਾਣੀ ਹੈ। ਤੇ ਬਾਈ ਦੀ ਮਿਹਨਤ ਸੀ, ਵੇਖੋ ਮੈਨੂੰ ਲੱਗਦਾ ਇਹ ਕਿੰਨੇ ਦੀ ਲਈ ਸੀ ਖੁਸ਼ਦਿਲ ਆਪਾਂ?
ਇਹ ਲਈ 17,000 ਦੀ ਲਈ।
17,000 ਰੁਪਈਏ ਦੀ ਵਹਿੜ ਲਈ ਸੀ ਜੀ। ਬਹੁਤ ਚਿਰ ਹੋ ਗਿਆ ਬਾਈ ਨੂੰ ਸਾਂਭਦੇ ਨੂੰ ਤੇ ਪੂਰਾ ਸ਼ੌਂਕ ਨਾਲ ਕੰਮ ਕਰਦਾ ਇਹ। ਉੱਧਰ ਇੱਧਰ ਪਾਸੇ ਬਾਈ ਛੱਡਦਾ ਵੱਛੀਆਂ, ਖੁੱਲ੍ਹੀਆਂ ਛੱਡਣ ਕਰਕੇ ਥੋੜ੍ਹਾ ਜਿਹਾ ਇਹਨੂੰ ਸ਼ਾਇਦ ਹੋ ਸਕਦਾ ਲੇਟ ਹੋ ਗਿਆ ਹੋਵੇ, ਤੇ ਪਰ ਟਾਈਮ ਤੇ ਆਪਾਂ ਮੌਕਾ ਸੰਭਾਲ ਲਿਆ ਤੇ ਵਹਿੜ ਬਾਈ ਦੀ ਸੈੱਟ ਹੈ। ਬਸ ਮੇਨ ਖਾਸ ਕਰਕੇ ਚਿੱਚੜਾਂ ਦਾ ਪੂਰਾ ਧਿਆਨ ਰੱਖੋ ਜੀ, ਤੇ ਪਸ਼ੂ ਦੇ ਇੱਕ ਵੀ ਚਿੱਚੜ ਨਹੀਂ ਤੁਹਾਡੇ ਤੇ ਲੱਗਿਆ ਹੋਣਾ ਚਾਹੀਦਾ। ਇਹ ਤੁਸੀਂ ਇਹ ਦਿਨਾਂ 'ਚ ਆਪਦੇ ਪਸ਼ੂ ਮੈਲਾ ਮੂਤਨ ਤੇ ਥਲੇਰੀਏ ਤੋਂ ਬਚਾਉਣੇ ਆ ਜੀ। ਧੰਨਵਾਦ ਜੀ। ਵੀਡੀਓ ਨੂੰ ਕਰਿਆ ਕਰੋ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਲੱਗੀ। ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ, ਨਵੀਆਂ ਵੀਡੀਓ ਦੇਖਣ ਲਈ ਬੈਲ ਦਾ ਬਟਨ ਜ਼ਰੂਰ ਦਬਾਇਓ। ਧੰਨਵਾਦ।